ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ, ਤੇ ਅੱਜ ਮੈਂ ਬਲੈਕ ਸਵੈਟਰ ਦਾ ਡਿਜ਼ਾਈਨ ਲੈ ਕੇ ਆਈ ਹਾਂ। ਲੇਡੀਜ਼ ਕੋਟੀ ਲਈ ਡਿਜ਼ਾਈਨ ਹੈ ਤੇ ਬਹੁਤ ਪਿਆਰਾ ਡਿਜ਼ਾਈਨ ਹੈ। ਬਲੈਕ ਤੇ ਵਾਲਾ ਡਿਜ਼ਾਈਨ ਜਿਹੜਾ ਇੰਨਾ ਨਜ਼ਰ ਨਹੀਂ ਆ ਰਿਹਾ, ਬਟ ਜਦੋਂ ਆਪਾਂ ਬਣਾਵਾਂਗੇ ਵੀਡੀਓ ਦੇ ਵਿੱਚ ਬਹੁਤਾ ਨਹੀਂ ਨਜ਼ਰ ਆ ਰਿਹਾ। ਮੈਂ ਤੁਹਾਨੂੰ ਕਿਸੇ ਹੋਰ ਕਲਰ ਤੇ ਡਿਜ਼ਾਈਨ ਜਿਹੜਾ ਇਹ ਬਣਾ ਕੇ ਦਿਖਾਉਣੀ ਆ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਆਸਾਨ ਤਰੀਕੇ ਦੇ ਨਾਲ ਬਣ ਜਾਂਦਾ ਹੈ। ਚਾਰ ਸਲਾਈਆਂ ਦਾ ਟੋਟਲ ਡਿਜ਼ਾਈਨ ਹੈ, ਚਾਰ ਸਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਂਦਾ ਹੈ, ਕਿਉਂਕਿ ਜਦੋਂ ਵੀ ਆਪਾਂ ਬਲੈਕ ਕਲਰ ਤੇ ਕੋਈ ਵੀ ਡਿਜ਼ਾਈਨ ਬਣਾਉਂਦੇ ਆ ਤੇ ਉਹ ਵੀਡੀਓ ਦੇ ਵਿੱਚ ਜਿਹੜਾ ਬਹੁਤਾ ਨਜ਼ਰ ਨਹੀਂ ਆਉਂਦਾ, ਤੇ ਇਸ ਲਈ ਬਲੈਕ ਕਲਰ ਤੇ ਬਣਾ ਕੇ ਦਿਖਾਉਣਾ ਜਿਹੜਾ ਉਹ ਬਹੁਤ ਹੀ ਔਖਾ ਹੁੰਦਾ ਹੈ ਤੇ ਬਹੁਤ ਘੱਟ ਡਿਜ਼ਾਈਨ ਹੈ ਜਿਹੜੇ ਬਲੈਕ ਕਲਰ ਤੇ ਬਣਦੇ ਨੇ। ਬਹੁਤੇ ਡਿਜ਼ਾਈਨ ਜਿਹੜੇ ਬਲੈਕ ਕਲਰ ਤੇ ਨਜ਼ਰ ਨਹੀਂ ਆਉਂਦੇ। ਤੇ ਅੱਜ ਜਿਹੜਾ ਮੈਂ ਡਿਜ਼ਾਈਨ ਤੁਹਾਨੂੰ ਬਣਾ ਰਹੀ ਹਾਂ, ਕਾਫੀ ਭੈਣਾਂ ਫਰਮਾਇਸ਼ ਕਰਦੀਆਂ ਸੀ ਕਿ ਤੁਸੀਂ ਬਲੈਕ ਕਲਰ ਤੇ ਡਿਜ਼ਾਈਨ ਜਿਹੜਾ ਉਹ ਬਣਾਓ, ਬਲੈਕ ਕਲਰ ਤੇ ਬਹੁਤ ਹੀ ਘੱਟ ਵੀਡੀਓ ਆਉਂਦੀਆਂ ਨੇ। ਤੇ ਅੱਜ ਮੈਂ ਉਹੀ ਕੋਸ਼ਿਸ਼ ਜਿਹੜੀ ਹੈ ਕੀਤੀ ਹੈ ਕਿ ਬਲੈਕ ਕਲਰ ਤੇ ਆਪਾਂ ਡਿਜ਼ਾਈਨ ਜਿਹੜਾ ਬਣਾਈਏ। ਬਲੈਕ ਦਾ ਡਿਜ਼ਾਈਨ ਬਣਾਇਆ ਹੋਇਆ ਹੈ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। 6-6 ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣੇ ਨੇ। 6-6 ਦੇ ਹਿਸਾਬ ਨਾਲ ਕੁੰਡੇ ਪਾ ਕੇ ਤਿੰਨ ਕੁੰਡੇ ਵਾਧੂ ਪਾਉਣੇ ਨੇ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਚਾਰ ਸਲਾਈਆਂ ਦਾ ਡਿਜ਼ਾਈਨ ਹੈ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਇੱਥੇ ਮੈਂ ਉਲਟੀ ਸਾਈਡ ਦੇ ਕੁੰਡੇ ਪਾਏ ਨੇ। ਸਭ ਤੋਂ ਪਹਿਲਾਂ ਆਪਾਂ ਇੱਕ ਉਲਟੀ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰ ਲਵਾਂਗੇ, ਕਿਉਂਕਿ ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ। ਤੇ ਇਹ ਮੈਂ ਸੀ ਗ੍ਰੀਨ ਕਲਰ ਤੇ ਇਸ ਲਈ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ ਕਿ ਡਿਜ਼ਾਈਨ ਜਿਹੜਾ ਬਣਾਉਣ ਦੇ ਸਮੇਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਤੇ ਬਹੁਤ ਸੌਖਾ ਡਿਜ਼ਾਈਨ ਹੈ ਵੈਸੇ, ਪਰ ਬਲੈਕ ਤੇ ਬਹੁਤ ਹੀ ਪਿਆਰਾ ਲੱਗਦਾ ਹੈ। ਤੁਸੀਂ ਲੇਡੀਜ਼ ਦੀ ਕਿਸੇ ਵੀ ਪ੍ਰੋਜੈਕਟ ਤੇ, ਜੈਕਟ ਤੇ, ਕਾਰਡੀਗਨ ਤੇ, ਕਿਤੇ ਵੀ ਬਣਾਓਗੇ ਤੇ ਡਿਜ਼ਾਈਨ ਜਿਹੜਾ ਬਣਿਆ ਹੋਇਆ ਬਹੁਤ ਪਿਆਰੇ ਲੱਗੇਗਾ। ਇਹ ਵਾਲਾ ਡਿਜ਼ਾਈਨ ਬਣਾਉਣ ਦੇ ਲਈ ਤੁਹਾਨੂੰ ਬਾਰਡਰ ਬਣਾਉਣ ਦੀ ਜ਼ਰੂਰਤ ਨਹੀਂ, ਬਿਨਾਂ ਬਾਰਡਰ ਤੋਂ ਹੀ ਤੁਸੀਂ ਇਹ ਡਿਜ਼ਾਈਨ ਜਿਹੜਾ ਆਪਣਾ ਬਣਾ ਕੇ ਰੈਡੀ ਕਰ ਸਕਦੇ ਜੇ। ਜੇ ਤੁਸੀਂ ਚਾਹੋ ਤੇ ਉਲਟੇ ਸਿੱਧੇ ਵਾਲਾ ਬਾਰਡਰ ਜਿਹੜਾ ਬਣਾ ਸਕਦੇ ਜੇ। ਇਸ ਡਿਜ਼ਾਈਨ ਦੇ ਨਾਲ ਉਲਟੇ ਸਿੱਧੇ ਵਾਲਾ ਬਾਰਡਰ ਜਿਹੜਾ ਬਹੁਤ ਹੀ ਪਿਆਰਾ ਲੱਗੇਗਾ। ਹੁਣ ਆਪਾਂ ਉਲਟੇ ਪਾਸਿਓਂ ਪਹਿਲੀ ਸਿਲਾਈ ਬਣਾ ਲਈ। ਪਹਿਲੀ ਸਿਲਾਈ ਨਹੀਂ, ਪਹਿਲੀ ਸਿਲਾਈ ਨੂੰ ਆਪਾਂ ਸਿੱਧੇ ਪਾਸਿਓਂ ਹੀ ਗਿਣਾਂਗੇ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ। ਪਹਿਲਾ ਕੁੰਡਾ ਉਤਾਰ ਲੈਣਾ ਹੈ, ਧਾਗਾ ਫਿਰ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ ਬਣਾਉਣਾ। ਹੁਣ ਇੱਥੇ ਆਪਾਂ ਇੱਕ ਜਾਲੀ ਪਾ ਲੈਣੀ, ਇਸ ਤਰ੍ਹਾਂ ਕਰਕੇ ਜਾਲੀ ਪਾ ਲਈ ਆ। ਹੁਣ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਬੈਕ ਲੂਪ ਦੇ ਨਾਲ। ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿੱਤਾ। ਇੱਥੇ ਸਾਡੇ ਕੋਲ ਹੁਣ ਇੱਕ ਕੁੰਡਾ ਜਿਹੜਾ ਉਹ ਘੱਟ ਹੋ ਗਿਆ ਹੈ, ਕਿਉਂਕਿ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ ਹੈ ਤੇ ਜਾਲੀ ਸਿਰਫ ਇੱਕ ਪਾਈ ਆ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ। ਇਹੀ 6 ਕੁੰਡੇ ਅਸੀਂ ਬਾਰ-ਬਾਰ ਰਿਪੀਟ ਕਰਨੇ ਆ। ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਉਣੀ ਆ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ, ਇਹ ਹੋ ਗਏ ਚਾਰ, ਤੇ ਦੋ ਕੁੰਡੇ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਇਹੀ 6 ਕੁੰਡੇ ਫਿਰ ਰਿਪੀਟ ਕਰਾਂਗੇ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਇੱਥੇ ਸਾਡਾ ਇੱਕ ਕੁੰਡਾ ਜਿਹੜਾ ਉਹ ਘੱਟ ਹੋ ਗਿਆ ਹੈ। ਹੁਣ ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ। ਇੱਥੇ ਇੱਕ ਕੁੰਡਾ ਘੱਟ ਸੀਗਾ, ਇਹਨੂੰ ਆਪਾਂ ਵਧਾ ਲਵਾਂਗੇ। ਲਾਸਟ ਤੇ ਸਾਡੇ ਕੋਲੋਂ ਇੱਕ ਕੁੰਡਾ ਫੇਰ ਜਿਹੜਾ ਉਲਟਾ ਆਏਗਾ। ਪਹਿਲੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਦੂਸਰੀ ਸਿਲਾਈ ਬਣਾਵਾਂਗੇ ਆਪਾਂ ਉਲਟੇ ਪਾਸਿਓਂ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਉਲਟੀਆਂ ਸਲਾਈਆਂ ਜਿਹੜੀਆਂ ਸਾਰੀਆਂ ਹੀ, ਜਿਹੜੇ ਉਲਟੇ ਨੇ ਉਹ ਉਲਟੇ ਬਣਨਗੇ, ਜਿਹੜੇ ਸਿੱਧੇ ਨੇ ਉਹ ਸਿੱਧੇ ਬਣਨਗੇ। ਉਲਟੀਆਂ ਸਲਾਈਆਂ ਵਿੱਚ ਸਾਰੀਆਂ ਇਸੇ ਤਰੀਕੇ ਦੇ ਨਾਲ ਹੀ ਬਣਦੀਆਂ ਜਾਣੀਆਂ। ਜਿਹੜੇ ਕੁੰਡੇ ਆਪਾਂ ਉਧਰੋਂ ਉਲਟੇ ਬਣਾਏ ਸੀ, ਇਧਰੋਂ ਸਿੱਧੇ ਬਣਾਉਣੇ ਆ, ਤੇ ਜਿਹੜੇ ਉਧਰੋਂ ਸਿੱਧੇ ਬਣਾਏ ਸੀ, ਇਧਰੋਂ ਉਲਟੇ ਬਣਾਉਣੇ ਆ। ਚਾਰ ਸਲਾਈਆਂ ਆ, ਇਸ ਤਰੀਕੇ ਦੇ ਨਾਲ ਆਪਾਂ ਬਣਾ ਲਈ ਆ। ਪਹਿਲਾ ਕੁੰਡਾ ਸਿੱਧਾ, ਫਿਰ ਉਲਟਾ, ਫਿਰ ਸਿੱਧਾ, ਫਿਰ ਦੋ ਉਲਟੇ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਦੋ ਉਲਟੇ, ਇੱਕ ਸਿੱਧਾ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ ਜਿਹੜਾ ਉਹ ਉਲਟਾ ਹੀ ਬਣੇਗਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ। ਇੱਥੇ ਆਪਾਂ ਇੱਕ ਹੁਣ ਜਾਲੀ ਪਾ ਦੇਣੀ ਆ ਤੇ ਇੱਕ ਕੁੰਡਾ ਫੇਰ ਸਿੱਧਾ। ਜਿਹੜਾ ਆਪਾਂ ਪਿਛਲੀ ਸਿਲਾਈ ਦੇ ਵਿੱਚ ਇੱਕ ਕੁੰਡਾ ਸਾਡਾ ਘਟ ਗਿਆ ਸੀ, ਉਹ ਹੁਣ ਇਸ ਸਿਲਾਈ ਦੇ ਵਿੱਚ ਪੂਰਾ ਹੋ ਜਾਏ। ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਤੀਸਰੀ ਸਿਲਾਈ ਬਣ ਗਈ। ਹੁਣ ਆ ਗਏ ਹਾਂ ਚੌਥੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਇੱਕ ਸਿੱਧਾ, ਫਿਰ ਤਿੰਨ ਕੁੰਡੇ ਉਲਟੇ ਆਉਣਗੇ ਇੱਥੇ, 1, 2, 3। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਇੱਕ ਕੁੰਡਾ ਉਲਟਾ, ਸੌਰੀ, ਤਿੰਨ ਕੁੰਡੇ ਉਲਟੇ। ਇੱਥੇ ਸਾਡੇ ਕੋਲੋਂ ਤਿੰਨ ਕੁੰਡੇ ਉਲਟੇ ਆਣਗੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਉਲਟਾ। ਇਸ ਤਰ੍ਹਾਂ ਕਰਕੇ ਸਾਡੀਆਂ ਚਾਰ ਸਲਾਈਆਂ ਬਣ ਗਈਆਂ ਨੇ। ਇੱਕ ਵਾਰ ਮੈਂ ਤੁਹਾਨੂੰ ਦੁਬਾਰਾ ਫਿਰ ਬਣਾ ਕੇ ਦਿਖਾਉਣੀ ਆ ਤਾਂ ਕਿ ਡਿਜ਼ਾਈਨ ਜਿਹੜਾ ਚੰਗੀ ਤਰ੍ਹਾਂ ਨਾਲ ਇਹ ਵਾਲੇ ਕਲਰ ਤੇ ਨਜ਼ਰ ਆ ਜਾਏ। ਪਹਿਲਾ ਕੁੰਡਾ ਉਲਟਾ ਉਤਾਰ ਲਿਆ, ਫਿਰ ਇੱਕ ਕੁੰਡਾ ਉਲਟਾ ਬਣਾਵਾਂਗੇ। ਹੁਣ ਉਲਟਾ ਬਣਾਉਣ ਤੋਂ ਬਾਅਦ ਇੱਥੇ ਹੀ ਆਪਾਂ ਜਾਲੀ ਪਾ ਦੇਣੀ ਇੱਕ।
ਜਾਲੀ ਪਾ ਦਿੱਤੀ। ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਆ। ਬੈਕ ਲੂਪ ਦੇ ਨਾਲ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਇੱਥੇ ਸਾਡੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਜਦੋਂ ਹੋਇਆ ਹੈ ਤੇ ਸਾਡੇ ਜਿਹੜੇ ਦੋ ਕੁੰਡੇ ਘਟ ਗਏ ਤੇ ਵਧਾਇਆ ਆਪਾਂ ਸਿਰਫ ਇੱਕ ਕੁੰਡਾ ਆ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ। ਇੱਥੋਂ ਤੱਕ ਸਾਡੇ 6 ਕੁੰਡੇ ਜਿਹੜੇ ਬਣ ਜਾਂਦੇ ਨੇ। ਧਾਗਾ ਅੱਗੇ, ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਵਾਂਗੇ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਸਿੱਧਾ, ਫਿਰ ਇੱਕ ਉਲਟਾ, ਲਾਸਟ ਵਾਲਾ ਸਿੱਧਾ। ਹੁਣ ਆ ਗਏ ਹਾਂ ਡਿਜ਼ਾਈਨ ਦੀ ਉਲਟੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ। ਜਿਹੜੇ ਕੁੰਡੇ ਜਿਸ ਤਰ੍ਹਾਂ ਨਜ਼ਰ ਆਉਣਗੇ, ਇਹ ਵੇਖੋ, ਇੱਕ ਸਿੱਧਾ, ਇੱਕ ਉਲਟਾ, ਆਪਣੇ ਆਪ ਹੀ ਇਹ ਸਾਫ਼ ਜਿਹੜੇ ਨਜ਼ਰ ਆਉਣ ਲੱਗ ਜਾਂਦੇ ਨੇ। ਜਿਹੜੇ ਉਲਟੇ ਨੇ ਉਹਨਾਂ ਨੂੰ ਉਲਟੇ ਬਣਾਉਂਦੇ ਜਾਣਾ ਆ, ਜਿਹੜੇ ਸਿੱਧੇ ਨੇ ਉਹਨਾਂ ਨੂੰ ਸਿੱਧੇ ਬਣਾਉਂਦੇ ਜਾਣਾ। ਇੱਕ ਉਲਟਾ, ਇੱਕ ਸਿੱਧਾ, ਦੋ ਉਲਟੇ। ਇੱਕ ਸਿਲਾਈ ਦੇ ਵਿੱਚ ਇੱਥੇ ਦੋ ਉਲਟੇ ਆਉਣੇ ਆ, ਇੱਕ ਸਿਲਾਈ ਦੇ ਵਿੱਚ ਤਿੰਨ ਉਲਟੇ ਆਉਣੇ। ਹੁਣ ਆ ਗਏ ਆ ਫਿਰ ਸਿੱਧੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਜਿਹੜਾ ਇੱਕ ਕੁੰਡਾ ਸਾਡਾ ਘਟ ਗਿਆ ਸੀ, ਇਹ ਵੇਖੋ ਆਪਾਂ ਕਿਸ ਤਰ੍ਹਾਂ ਕਰਨਾ ਹੈ। ਪਹਿਲਾਂ ਇੱਕ ਕੁੰਡਾ ਸਿੱਧਾ ਬਣਾ ਲੈਣਾ, ਫਿਰ ਵਿੱਚ ਜਾਲੀ ਪਾ ਦੇਣੀ ਤੇ ਫਿਰ ਇੱਕ ਕੁੰਡਾ ਸਿੱਧਾ ਬਣਾ ਦੇਣਾ। ਦੋ ਕੁੰਡਿਆਂ ਦੇ ਵਿੱਚ ਇੱਕ ਜਾਲੀ ਪੈ ਜਾਣੀ ਆ। ਇੱਥੇ ਸਾਡਾ ਜਿਹੜਾ ਇੱਕ ਕੁੰਡਾ ਘਟ ਗਿਆ ਸੀ ਉਹ ਪੂਰਾ ਹੋ ਗਿਆ। ਹੁਣ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਤਿੰਨ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ ਤੇ ਤਿੰਨ ਕੁੰਡਿਆਂ ਦਾ ਇਹ ਗੈਪ ਆ, ਇੱਕ ਸਿੱਧਾ, ਇੱਕ ਉਲਟਾ, ਇੱਕ ਉਲਟਾ। ਫਿਰ ਵਿੱਚ ਜਾਲੀ ਪਾਵਾਂਗੇ। ਇੱਥੇ ਜਾਲੀ ਪਾ ਕੇ ਆਪਾਂ ਜਿਹੜਾ ਇੱਕ ਕੁੰਡਾ ਸਾਡਾ ਘਟਿਆ ਸੀ ਉਹਨੂੰ ਵਧਾ ਦੇਣਾ ਹੈ। ਇੱਕ ਸਿਲਾਈ ਦੇ ਵਿੱਚ ਘਟ ਗਿਆ, ਅਗਲੀ ਸਿਲਾਈ ਦੇ ਵਿੱਚ ਕੁੰਡਾ ਜਿਹੜਾ ਸਾਡਾ ਉਹ ਵੱਧ ਗਿਆ। ਹੁਣ ਆ ਗਏ ਆ ਉਲਟੀ ਸਿਲਾਈ ਤੇ। ਉਲਟੀ ਸਿਲਾਈ ਜਦੋਂ ਆਪਾਂ ਚੌਥੀ ਚੜਾਉਣੀ ਆ, ਉੱਥੇ ਆਪਾਂ ਵੇਖੋ ਇੱਕ ਕੁੰਡਾ ਉਲਟਾ ਉਤਾਰ ਲਿਆ, ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਤਿੰਨ ਉਲਟੇ ਆਉਣਗੇ ਇੱਥੇ। ਇੱਥੇ ਆਪਾਂ ਤਿੰਨ ਹੀ ਕੁੰਡੇ ਪਾਏ ਸੀ, ਇੱਕ ਸਿਲਾਈ ਦੇ ਵਿੱਚ ਸਾਡੇ ਘਟ ਜਾਂਦੇ ਆ, ਤਿੰਨ ਕੁੰਡਿਆਂ ਤੋਂ ਦੋ ਕੁੰਡੇ ਰਹਿ ਜਾਂਦੇ ਨੇ। ਉਲਟੀ ਸਾਈਡ ਤੇ ਆਪਣੇ ਆਪ ਹੀ ਤੁਹਾਨੂੰ ਨਜ਼ਰ ਆ ਜਾਣਗੇ ਜਿਹੜੇ ਕੁੰਡੇ ਉਲਟੇ ਬਣਾਉਣੇ ਆ ਤੇ ਜਿਹੜੇ ਸਿੱਧੇ ਬਣਾਉਣੇ ਆ।
ਤੇ ਤੁਸੀਂ ਇਸ ਡਿਜ਼ਾਈਨ ਨੂੰ ਹੋਰ ਕਿਸੇ ਕਲਰ ਤੇ ਵੀ ਵੈਸੇ ਪਾ ਸਕਦੇ ਜੇ, ਪਰ ਇਹ ਬਲੈਕ ਤੇ ਬਹੁਤ ਜ਼ਿਆਦਾ ਉੱਠ ਕੇ ਆਉਂਦਾ ਹੈ, ਬਹੁਤ ਪਿਆਰੀ ਕੋਟੀ ਬਣਦੀ ਹੈ। ਇਹ ਵੇਖੋ, ਬਹੁਤ ਹੀ ਸੋਹਣਾ ਲੱਗਦਾ ਹੈ ਡਿਜ਼ਾਈਨ ਜਦੋਂ ਆਪਾਂ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ। ਤੇ ਇਹ ਵੇਖੋ, ਮੈਂ ਬਲੈਕ ਤੇ ਬਣਾਇਆ ਹੈ, ਪਰ ਬਲੈਕ ਤੇ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ, ਕਿਉਂਕਿ ਵੀਡੀਓ ਦੇ ਵਿੱਚ ਕਲੀਅਰ ਜਿਹੜੀ ਬਲੈਕ ਕਲਰ ਜਿਹੜਾ ਉਹਦੇ ਤੇ ਕਲੀਅਰ ਵੀਡੀਓ ਨਜ਼ਰ ਨਹੀਂ ਆਉਂਦੀ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ, ਵੀਡੀਓ ਪਸੰਦ ਆਈ ਹੈ ਤੇ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।